ਲੈ, ਆ ਗਿਆ ਫੋਨ ਇਹਦਾ। ਹੈਲੋ, ਤੂੰ ਹੈ ਕਿੱਥੇ ਆ? ਮੈਂ ਕਦੋਂ ਦੀ ਉਡੀਕਣ ਡਈ ਆ ਤੇਰਾ ਫੋਨ। ਤੇ ਆਉਣਾ ਕਦੋਂ ਆ? ਅੱਜ ਜਲਦੀ ਕਰ ਨਾ। ਆਹੋ, ਕੀ? ਅੱਛਾ, ਚੱਲ ਠੀਕ ਆ, ਠੀਕ ਆ। ਚੱਲ ਮੈਂ ਆ ਗਈ, ਆ ਗਈ। ਇੱਥੇ ਹੀ ਰੁਕੀਂ, ਅੰਦਰ ਨਾ ਆਈਂ। ਚੱਲ ਠੀਕ, ਓਕੇ ਓਕੇ।
ਉਹ ਵੇਖ ਲਾ ਕਿੱਧਰ ਜਾਣ ਡਈ ਓ।
ਬਾਹਰ ਜਾਂਦੀ ਹੋਣੀ ਆ ਬਾਥਰੂਮ ਚ, ਹੋਰ ਕਿੱਥੇ ਜਾਣਾ?
ਜਾ ਵੇਖ ਕੇ ਆ। ਬਾਥਰੂਮ ਚ ਕਿੱਥੇ ਚੱਲੀ, ਜਾ ਵੇਖ ਕੇ ਆ। ਲੁਕ ਲੁਕ ਕੇ ਜਾਣ ਡਈ ਅਗਲੀ।
ਆ ਗਿਆ ਆ?
ਹਾਂਜੀ, ਆ ਗਿਆ।
ਇੰਨਾ ਟਾਈਮ ਲਾਤਾ, ਮੈਂ ਤੇ ਕਦੋਂ ਦੀ ਉਡੀਕਣ ਡਈ ਸੀ। ਕਿੱਥੇ ਰਹਿ ਗਿਆ ਸੀ?
ਮੈਂ ਪਿੱਛੇ ਮਾੜਾ ਜਿਹਾ ਫਸ ਗਿਆ ਜਾਮ 'ਚ।
ਤੇ ਕਿੱਥੇ ਆ ਸਮਾਨ ਜਿਹੜਾ ਮੰਗਾਇਆ ਮੈਂ?
ਪੈਸੇ ਲਿਆਂਦੇ ਆ?
ਜਲਦੀ ਫੜਾ ਤੂੰ, ਪੈਸੇ ਵੀ ਦੇ ਦਿੰਨੀ ਆ। ਆ ਫੜ ਪੈਸੇ ਤੇ ਨਿਕਲ ਜਾ ਇੱਥੋਂ ਹੁਣ ਜਲਦੀ ਜਲਦੀ। ਮੈਂ ਨਹੀਂ ਮੁੜ ਕੇ ਕੋਈ ਵੀ ਜ਼ਿੰਮੇਵਾਰੀ ਲੈਣੀ।
ਹਾਏ ਹਾਏ, ਕਦੋਂ ਦਾ ਘਲਾਇਆ ਵੇਖਣ, ਹਜੇ ਤੱਕ ਆਈ ਨਹੀਂ ਆ। ਆ ਗਈ ਆ?
ਆਹੋ।
ਕੌਣ ਸੀ?
ਦੀਦੀ, ਪਤਾ ਨਹੀਂ ਕੋਈ ਬੰਦਾ ਆਇਆ ਸੀ, ਇਹਨੇ ਉਤੋਂ ਕੋਈ ਚੀਜ਼ ਫੜੀ ਆ ਤੇ ਨਾਲ ਇਹਨੇ ਪੈਸੇ ਵੀ ਫੜਾਏ ਉਹਨੂੰ।
ਹਾਏ ਹਾਏ, ਇੰਨੇ ਪੈਸੇ ਫੜਾਏ ਤੇ ਉਹਨੇ ਕੋਈ ਚੀਜ਼ ਫੜਾਤੀ ਤੇ ਤੈਨੂੰ ਪਛਾਣ ਹੀ ਨਹੀਂ ਆਈ? ਅਸਕਰ ਤੁਹਾਡੇ ਰਿਸ਼ਤੇਦਾਰ ਆ, ਕੋਈ ਨਾ ਕੋਈ ਤੇ ਹੋਊਗਾ ਹੀ ਨਾ।
ਦੀਦੀ, ਰਿਸ਼ਤੇਦਾਰ ਹੁੰਦਾ ਤੇ ਭਲਾ ਅਸੀਂ ਦੋਵੇਂ ਭੈਣਾਂ ਇੱਕੋ ਘਰ ਆ, ਉਹਨੂੰ ਮੂੰਹ ਬੰਨ੍ਹ ਕੇ ਆਉਣ ਦੀ ਕੀ ਲੋੜ ਸੀ? ਨਾਲੇ ਮੈਨੂੰ ਪਛਾਣ ਨਹੀਂ, ਬੰਦੇ ਦੇ ਮੜੰਗੇ ਤੋਂ ਤੇ ਪਤਾ ਲੱਗ ਜਾਂਦਾ ਮਾਸੀ, ਮਾਮੇ, ਭੂਆ ਦਾ ਪੁੱਤ ਕੌਣ ਆ।
ਨਹੀਂ, ਮੜੰਗੇ ਤੋਂ ਤੇ ਪਤਾ ਲੱਗ ਹੀ ਜਾਂਦਾ, ਕਈਆਂ ਦੀਆਂ ਤਾਂ ਅੱਖਾਂ ਤੋਂ ਪਛਾਣ ਆ ਜਾਂਦੀ, ਅੱਖਾਂ ਤੇ ਨੰਗੀਆਂ ਸੀ ਨਾ, ਮੱਥਾ ਤੇ ਨੰਗਾ ਸੀ ਨਾ।
ਨਹੀਂ ਦੀਦੀ, ਕੋਈ ਬਾਹਰੀ ਹੀ ਬੰਦਾ, ਬੇਪਛਾਣਾ ਹੀ, ਮੇਰੇ ਪਛਾਣ ਚ ਨਹੀਂ ਉਹ ਬੰਦਾ ਆਇਆ।
ਨਹੀਂ ਭੈਣਾ, ਕੱਲ ਪਰਸੋਂ ਦਾ ਟੇਢਾ ਟੇਢਾ ਹੱਸਦੀ ਸੀ, ਪਤਾ ਨਹੀਂ ਕਿਹੜਾ ਚੰਦ ਚੜਾਉਣਾ ਸੀ ਇਹਨੇ, ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜੀ ਖੁਰਾਫਾਤੀ ਚੱਲਣ ਡਈ ਆ।
ਤੇ ਮੈਂ ਤੇ ਤੁਹਾਨੂੰ ਉਦੋਂ ਹੀ ਆਖਿਆ ਸੀ ਵੀ ਦੀਦੀ, ਇਹ ਸ਼ੈਤਾਨੀ ਹਾਸਾ ਸ਼ੈਤਾਨੀ। ਨਾਲੇ ਮੈਂ ਨਾ ਡਰਦੀ ਨਹੀਂ ਉਹਦੇ ਲਾਗੇ ਗਈ। ਦੀਦੀ, ਆਂਹਦੇ ਆ ਨਾ ਵੀ ਆਪਣੇ ਤੋਂ ਦੁਸ਼ਮਣ ਨੂੰ ਵੀ ਵੱਡਾ ਸਮਝਣਾ ਚਾਹੀਦਾ, ਕਮਜ਼ੋਰ ਨਹੀਂ। ਕੀ ਪਤਾ ਕੌਣ ਬੰਦਾ ਸੀ, ਕੀ ਇਹਨੇ ਕਰਾਉਣਾ ਵਾ। ਮੈਂ ਹੀ ਉੱਥੇ ਕੱਲੀ, ਅਸਕਰ ਨੂੰ ਉਹ ਬੰਦਾ ਸੀ, ਨਾਲ ਇਹ ਵੀ ਸੀ, ਮੇਰੇ ਹੱਥੀਂ ਪੈ ਜਾਂਦੇ, ਮੈਨੂੰ ਕੁਛ ਕਰਦੇ, ਮੈਂ ਨਹੀਂ ਗਾਂਹ ਗਈ।
ਨਹੀਂ ਦੇਣੀ ਆ, ਕਿਹੜੀ ਰਾਤ ਪਈ ਆ? ਉਹਦਾ ਜਿਹੜਾ ਨਕਾਬ ਉਹਨੇ ਪਾਇਆ ਸੀ, ਉਹ ਲਾਹ ਕੇ ਵੇਖ ਲੈਂਦੀ, ਇੰਨਾ ਤਾਂ ਪਤਾ ਲੱਗਦਾ ਕਿ ਰਿਸ਼ਤੇਦਾਰੀ ਕਿ ਬਾਹਰੀ ਕੋਈ ਬੰਦਾ ਸੀ।
ਦੀਦੀ, ਮੈਂ ਸੱਚ ਗੱਲ ਦੱਸਤੀ ਆ ਨਾ, ਵੀ ਮੈਂ ਡਰਦੀ ਨਹੀਂ ਉੱਥੇ ਗਈ।
ਤੂੰ ਤੇ ਸੱਚ ਗੱਲ ਦੱਸ ਦਿੱਤੀ ਆ, ਹੁਣ ਮੈਨੂੰ ਫਿਕਰ ਪੈ ਗਿਆ ਵਾ, ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ ਵਾ।
ਤੇ ਕੋਈ ਨਹੀਂ।
ਮੈਨੂੰ ਕੀ ਪਤਾ ਸੀ, ਮੈਂ ਵੀ ਤੇਰੇ ਨਾਲ ਹੀ ਚੱਲ ਜਾਂਦੀ।
ਤੇ ਕੋਈ ਨਹੀਂ, ਆਪਾਂ ਦੋਵੇਂ ਹੁੰਦੀਆਂ ਫਿਰ ਦਿਲਵਦੀ ਹੋ ਜਾਣੀ ਸੀ, ਕਿਉਂ ਦੋ ਜਣੇ ਜਿਹੜੇ ਹੁੰਦੇ ਉਹ ਘੱਟ ਨਹੀਂ ਹੁੰਦੇ, ਭਾਵੇਂ ਜਨਾਨੀਆਂ ਹੀ ਹੋਣ। ਤੇ ਆਪਾਂ ਵੇਖ ਲਾਂਗੇ, ਧਿਆਨ ਰੱਖਾਂਗੇ ਇਹਦਾ ਵੀ ਇਹਨੇ ਕੀ ਲਿਆਂਦਾ, ਕੀ ਕਰਦੀ, ਕੀ ਨਹੀਂ। ਆ ਤੇ ਆਪਾਂ ਘਰ 'ਚ ਤੇ ਕਰ ਹੀ ਸਕਦੀਆਂ ਨਾ।
ਲੈ ਨੀ, ਉਹ ਹੀ ਆ ਗਈ ਓ, ਉਹ ਹੀ ਵੜ ਗਈ ਰਸੋਈ 'ਚ।
ਹਾਂ ਦੀਦੀ, ਚੱਲ ਵੇਹਨੇ ਆ ਵੀ ਕੀ ਕਰਦੀ ਆ ਤੇ ਕੀ ਇਹ ਲਿਆਈ ਆ।
ਨਹੀਂ, ਉਹਨੇ ਕਿਹੜਾ ਸਾਨੂੰ ਸੱਚ ਦੱਸ ਦੇਣਾ ਵਾ।
ਪਰ ਆਪਾਂ ਵੇਖ ਤੇ ਸਕਦੇ ਆ।
ਚੱਲ।
ਆਹੋ।
ਨਹੀਂ, ਤੂੰ ਇੱਥੇ ਰੁਕ, ਮੈਂ ਜਾਨੀ ਆ, ਤੈਨੂੰ ਤੇ ਅੱਗੇ ਬੜਾ ਪੈਂਦੀ ਆ।
ਭੱਜ ਕੇ ਜਾ, ਕੋਨੇ 'ਚ ਵੜ ਗਈ ਉਹ ਡੱਬਿਆਂ ਲਾ ਕੇ, ਭੱਜ ਜਾ।
ਸ਼ੁਕਰ ਆ ਮੈਨੂੰ ਪਤਾ ਲੱਗ ਗਿਆ, ਹੁਣੀ ਨਹੀਂ ਤੇ ਮੈਂ ਫਸ ਜਾਣਾ ਸੀ। ਬਚ ਗਈ ਮੈਂ ਤੇ।
ਲੈ ਪਾਣੀ ਵੀ ਲੈਣ ਈ ਫਿਲਟਰ ਦਾ, ਉੱਥੇ ਤੇ ਕੱਖ ਵੀ ਨਹੀਂ ਹੈਗਾ, ਐਵੇਂ ਮੈਨੂੰ ਘਲਾਇਆ ਤੂੰ।
ਤੇ ਦੀਦੀ ਮੈਂ ਪਾਗਲ ਥੋੜਾ ਵਾਂ, ਕਿਉਂ ਨਹੀਂ ਕੱਖ ਹੈਗਾ? ਮੈਂ ਇਹਨੂੰ ਪੈਸੇ ਫੜਾਉਂਦੇ ਤੇ ਉਹਨੂੰ ਕੋਈ ਚੀਜ਼ ਫੜਾਉਂਦੇ ਵੇਖਿਆ ਵਾ, ਕੁਛ ਹੈਗਾ ਸੀ ਹੱਥ 'ਚ, ਮੈਨੂੰ ਨਹੀਂ ਪਤਾ ਕੀ ਸੀ।
ਨਹੀਂ, ਮੈਨੂੰ ਕਿਉਂ ਨਹੀਂ ਦਿਖਿਆ? ਉਹ ਤੇ ਚਾਹ ਬਣਾਉਣ ਡਈ ਬੜੀ ਵਧੀਆ।
ਦੀਦੀ ਫੇਰ ਉਹ ਗੱਲਾਂ ਕਰਦੇ ਹੁੰਦੇ ਤੁਸੀਂ, ਮੈਂ ਤੈਨੂੰ ਕਿਹਾ ਸੀ ਨਾ ਹੁੰਦੀ ਕੋਨੇ ਜਿਹੇ 'ਚ ਵੜ ਗਈ ਆ ਜਾ ਕੇ, ਫਟਾਫਟ ਕਿੱਦਾਂ ਭੱਜੀ ਆਈ ਆ, ਤੁਸੀਂ ਆਪਣੇ ਅੱਖੀਂ ਵੇਖਿਆ ਜਿਵੇਂ ਚੋਰ ਦੇ ਪੈਰ ਨਹੀਂ ਹੁੰਦੇ।
ਤੇ ਫਿਰ ਹੁਣ ਕਰੀਏ ਕੀ? ਮੈਨੂੰ ਤੇ ਕੱਖ ਉੱਥੇ ਦਿਖਿਆ ਨਹੀਂ।
ਤੁਸੀਂ ਫੇਰ ਜਾਓ ਰਸੋਈ 'ਚ, ਮੈਂ ਕਹਿੰਦੀ ਆ ਤੁਸੀਂ ਫੇਰ ਜਾਓ ਜਾ ਕੇ।
ਹਾਂ ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਜਾਵਾਂ ਕਿੱਦਾਂ? ਕਿਹੜੇ ਬਹਾਨੇ ਨਾਲ ਜਾਵਾਂ? ਇਸ ਤਰ੍ਹਾਂ ਜਾਂਦੀ ਹੁਣ ਘੜੀ ਮੁੜੀ ਮੈਂ ਚੰਗੀ ਲੱਗਦੀ ਆ? ਉਹਨੂੰ ਸ਼ੱਕ ਪੈ ਜਾਣਾ ਮੇਰੇ ਤੇ, ਉਹਨੇ ਕਹਿਣਾ ਇਹ ਕੋਈ ਨਾ ਕੋਈ ਸਕੀਮ ਲੜਾਉਂਦੀਆਂ ਵਾ।
ਤੇ ਫਿਰ ਹੁਣ ਕੀ ਕੀਤਾ ਜਾਵੇ?
Plan B.
Yes.
ਉਹ ਕੰਮ ਕਰੀਏ, ਏਦਾਂ ਕਰ।
ਹੋ ਜਾ ਸ਼ੁਰੂ ਫਿਰ।
ਹੋ ਜਾ ਸ਼ੁਰੂ ਫਿਰ, ਦੇ ਫਿਰ ਪਲਾਨ ਬੀ ਨੂੰ ਅੰਜਾਮ। ਉਸ ਤਰ੍ਹਾਂ ਨਹੀਂ ਗੱਲ ਬਣਨੀ। ਜੇ ਤੇ ਇਹਨੇ ਕੋਲ ਲੁਕਾਇਆ ਹੋਊਗਾ, ਉਸ ਵੇਲੇ ਇਹਨੇ ਗੁੱਸੇ ਨਾਲ ਇੱਥੇ ਆ ਜਾਣਾ ਵਾ, ਤੇ ਤੇਰੇ ਦੁਆਲੇ ਜਦੋਂ ਹੋਊਗੀ ਨਾ, ਮੈਂ ਹੌਲੀ ਜਿਹੀ ਨਾਲ ਖਿਸਕ ਜੂੰਗੀ।
ਠੀਕ ਆ। ਆ ਦੀਦੀ, ਭਲਾ ਚੌਂਕੇ 'ਚ ਕੌਣ ਆ?
ਦੋ ਘੜੀਆਂ ਮੈਂ ਪੈ ਮਰ ਕੀ ਗਈ ਆ, ਮੇਰੀ ਤੇ ਜਾਨ ਹੀ ਖਾ ਲਈ। ਇੱਕ ਮੇਰਾ ਸਿਰ ਪੀੜ ਹੋਣ ਡਿਆ, ਉਹੋ ਹੀ ਬਲਾ ਹੋਣੀ ਆ ਜਿਹੜੀ ਤੁਰੀ ਫਿਰਦੀ ਇੱਥੇ ਆ, ਤੀਜੇ ਕੁ ਥਾਂ ਤੋਂ ਆਣ ਕੇ ਮਹਾਂ ਕੁ ਜੇ ਮਾਲਕ ਬਣੀ ਫਿਰਦੀ ਮੇਰੇ ਘਰ ਦੀ। ਆ ਘਰ ਬਾਰ ਸਾਰਾ ਮੇਰਾ ਵਾ, ਭਲਾ ਇਹ ਕੌਣ ਲੱਗਦੀ ਆ? ਠੀਕ ਨਹੀਂ ਹੈਗੀ, ਸਾਰੇ ਪਰਿਵਾਰ ਨੂੰ ਪਤਾ ਵੀ ਉਹ ਠੀਕ ਨਹੀਂ ਹੈਗੀ, ਉਹਨੂੰ ਰੈਸਟ ਕਰਨ ਡਈ ਆ ਤੇ ਨਹੀਂ ਕੋਈ ਖੜਾਕ ਕਰਨਾ ਬਾਹਰ। ਕਿੱਡੇ ਪਖੰਡ ਫੜੇ ਇਹਨੇ। ਦੇਨੀ ਇਹਦੀ ਗੁੱਤ ਨੂੰ ਵਲ, ਕੱਢਦੀ ਚੌਂਕਿਓ ਬਾਹਰ ਇਹਨੂੰ ਜਾ ਕੇ ਮੈਂ। ਕਿੱਡਾ ਪਖੰਡ ਫੜਿਆ ਇਹਨੇ।
ਲੈ ਲਾ, ਆ ਫਿਰ ਸ਼ੁਰੂ ਹੋ ਗਈ ਆ। ਐਨੇ ਮਰਨਾ ਮੇਰੇ ਹੱਥੋਂ ਹੁਣ। ਕਿੱਦਾਂ ਬਕਵਾਸ ਕਰਨ ਲੱਗੀ ਆ, ਆਹੀ ਕੰਮ ਆ ਇਹਨੂੰ। ਰੁਕ ਜਾ ਤੂੰ, ਦੱਸਦੀ ਮੈਂ ਤੈਨੂੰ।
ਦੀਦੀ, ਮੇਰਾ ਤੇ ਜੀ ਕਰਦਾ ਨਾ ਵੀ ਚੁੱਕ ਕੇ ਕੰਧ ਨਾਲ ਮਾਰਾਂ ਇਹਨੂੰ ਮੈਂ ਜਾ ਕੇ ਗੋਤੇ ਦੀ ਖਿੱਚ ਕੇ।
ਨਾ ਕੀ ਬਿਮਾਰੀ ਆ ਹੁਣ ਤੈਨੂੰ? ਤੈਨੂੰ ਮੈਂ ਕੁਝ ਕਿਹਾ ਹੁਣ?
ਨਾ ਤੂੰ ਕਿਉਂ ਖੜਾਕ ਕਰਨ ਡਈ? ਤੈਨੂੰ ਨਹੀਂ ਦੀਂਹਦਾ ਵੀ ਦੁਪਹਿਰ ਲੱਗੀ ਆ, ਕਿਸੇ ਨੇ ਰੈਸਟ ਕਰਨੀ ਆ? ਆ ਦਿਮਾਗ ਖੋਤੇ ਦਾ ਹੀ ਭਰਿਆ ਤੇਰਾ ਚਲਾਕੀਆਂ ਵਾਸਤੇ ਹੀ।
ਨਾ ਸਾਰਾ ਦਿਨ ਕੀ ਕਰਦੀ ਰਹਿਨੀ ਆ? ਰੈਸਟ ਹੀ ਕਰਦੀ ਆ। ਕੰਮ ਨੂੰ ਤਾਂ ਤੁਸੀਂ ਮੈਨੂੰ ਉੱਥੇ ਡਾਹਿਆ ਆ।
ਨੀ ਭੌਂਕ ਭੌਂਕ ਕੇ ਤੇਰੇ ਨਾਲ ਤੇ ਮੇਰਾ ਸਿਰ ਦੁਖਣ ਡਿਆ ਵਾ, ਥੱਬਾ ਗੋਲੀਆਂ ਦਾ ਖਾਧਾ ਵਾ। ਤੂੰ ਤੇ ਅਗਲੇ ਦਾ ਘਰ ਉਜਾੜਨ ਤੇ ਬੈਠੀ, ਮੈਨੂੰ ਤੇ ਚਿੰਤਾ ਲੱਗੀ ਇਸ ਘਰ ਦੀ।
ਇੱਥੇ ਹੀ ਮੂੰਹ ਬੰਦ ਕਰ ਲਾ, ਬਹੁਤੀ ਬਕਵਾਸ ਨਹੀਂ ਕਰਨੀ। ਜੇ ਮੈਂ ਤੈਨੂੰ ਵੱਡੀ ਭੈਣ ਹੋਣ ਕਰਕੇ ਕੋਈ ਕਹਿੰਦੀ ਨਹੀਂ ਨਾ, ਤੇ ਤੂੰ ਤੇ ਮੇਰੇ ਸਿਰ ਤੇ ਚੜ੍ਹੀ ਜਾਂਦੀ ਆ।
ਨੀ ਮੂੰਹ ਤੇ ਬੰਦ ਕਰ ਲਾ ਤੂੰ, ਨਾ ਤੈਨੂੰ ਮਾਂ ਦਾ ਪਤਾ, ਨਾ ਤੈਨੂੰ ਭੈਣ ਦਾ ਪਤਾ, ਸ਼ਰਮ ਹੀ ਹੈ ਨਹੀਂ ਕਿਤੇ ਮਾਸਾ ਵੀ।
ਤੈਨੂੰ ਹੈਗੀ ਆ, ਜਾ ਕੇ ਤੇ ਉੱਥੇ ਆਰਾਮ ਕਰ ਲਾ, ਮਰ ਲਾ ਘੜੀ ਕੁ। ਮੇਰਾ ਨਾ ਦਿਮਾਗ ਖਾਇਆ ਕਰ ਵਾਧੂ ਦਾ।
ਨੀ ਮਰਨ ਦੇਂਗੀ ਤੇ ਮੈਂ ਮਰੂੰਗੀ, ਮਰਨ ਦੇਂਗੀ ਤੇ ਮਰੂੰਗੀ। ਖਲੋ ਕੇ ਕਰ ਹੁਣ ਮੇਰੇ ਨਾਲ ਗੱਲ, ਚੱਲੀ ਕਿੱਥੇ ਆ?
ਇੱਥੇ ਹੀ ਖੜੀ ਆ, ਦੱਸ ਹੁਣ ਕੀ ਬਿਮਾਰੀ ਤੈਨੂੰ?
ਖਲੋ ਜਾ। ਮੈਨੂੰ ਕੋਈ ਬਿਮਾਰੀ ਨਹੀਂ, ਬਿਮਾਰੀ ਤੇ ਤੈਨੂੰ ਆ, ਤੈਨੂੰ ਘਰੋਂ ਕੱਢਣਾ ਪੈਣਾ ਮੈਨੂੰ ਚੰਗੀ ਤਰ੍ਹਾਂ ਹੀ।
ਦਵਾਈਆਂ ਤੂੰ ਖਾਣੀ, ਬਿਮਾਰੀ ਤੈਨੂੰ ਪਈ, ਕਹੀ ਮੈਨੂੰ ਜਾਨੀ ਤੂੰ, ਹੈ?
ਨੀ ਤੂੰ ਲਾਤੀਆਂ ਮੈਨੂੰ ਬਿਮਾਰੀਆਂ ਨਖਾਪਣੀਏ। ਨਾ ਹੁਣ ਕਾਹਲੀ ਹੱਥ ਜੋੜਨੀ ਐ ਮੇਰੇ ਗਾੜੀ, ਹਾਰ ਗਈ ਇੰਨੀ ਛੇਤੀ ਹੁਣ?
ਨਾ ਹੱਥ ਨਾ ਜੋੜਾਂ ਤੇ ਹੋਰ ਕੀ ਕਰਾਂ? ਮੈਂ ਨਹੀਂ ਖੱਪ ਸਕਦੀ ਤੇਰੇ ਨਾਲ, ਦਫਾ ਹੋ ਤੂੰ।
ਅੱਛਾ।
ਕਿਉਂ ਲੜਦੀਆਂ ਬਿੱਲੀਆਂ ਵਾਂਗੂ ਤੁਸੀਂ? ਹੁਣ ਕਾਹਦੀ ਤੁਹਾਡੀ ਲੜਾਈ ਆ?
ਮੰਮੀ, ਇਹਨੂੰ ਪੁੱਛ ਵੀ ਮੇਰੇ ਕਮਰੇ 'ਚ ਲੈਣ ਕੀ ਆਈ, ਪਹਿਲਾਂ ਦੱਸੇ।
ਉਹ ਮੰਮੀ, ਬਕਵਾਸ ਕਰਨ ਡਈ ਸੀ, ਇਹ ਤੇ ਰੋਜ਼ ਦਾ ਹੀ ਕੰਮ ਹੋ ਗਿਆ। ਹੁਣ ਪਹਿਲਾਂ ਦੱਸੋ, ਮੈਂ ਇਹਨੂੰ ਕੁਝ ਕਿਹਾ? ਮੈਂ ਤੇ ਆਪਣਾ ਕੰਮ ਕਰਨ ਡਈ, ਇਹ ਅੰਦਰ ਬਕਵਾਸ ਕਰਨ ਲੱਗ ਪਈ।
ਉਹਦਾ ਘਰ ਨਹੀਂ ਹੈਗਾ? ਉਹ ਵੀ ਜਿੰਨੀ ਘਰ ਦੀ ਤੂੰ ਮਾਲਕਣ ਆ, ਉਨੀ ਇਹ ਘਰ ਦੀ ਉਹ ਮਾਲਕਣ ਆ, ਉਹ ਜਿੱਥੇ ਮਰਜ਼ੀ ਜਾ ਸਕਦੀ ਆ। ਤੈਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੁੰਦਾ ਵੀ ਘਰ ਦੇ ਵਿੱਚ?
ਅੱਛਾ, ਹਮਦਰਦੀ ਜ਼ਿਆਦਾ ਨਹੀਂ ਆਉਂਦੀ ਭਰਜਾਈ ਦੀ? ਮੈਨੂੰ ਤੇ ਲੱਗਦਾ ਭਰਜਾਈ ਤੇ ਦਿਓਰ ਵਾਲਾ ਕੋਈ ਰਿਸ਼ਤਾ ਹੀ ਨਹੀਂ ਰਿਹਾ ਤੁਹਾਡੇ 'ਚ।
ਤੇਰਾ ਦਿਮਾਗ ਖਰਾਬ ਆ, ਤੂੰ ਫੇਰ ਤਾਂ ਬੋਲਣ ਵੀ ਆ।
ਓਏ ਹੋਇਆ ਕੀ ਤੈਨੂੰ? ਕੀ ਬਿਮਾਰੀ ਹੈ ਤੈਨੂੰ?
ਉਹ ਵੀਰ, ਤੈਨੂੰ, ਉਹ ਵੀਰ ਨੂੰ ਛੱਡ
ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ ਕਿ ਉੱਤੇ ਹੱਥ ਨਹੀਂ ਚੁੱਕਣਾ, ਪਰੇਸ਼ਾਨੀ ਕੀ ਤੈਨੂੰ?
ਉਹ ਵੀਰ, ਤੂੰ ਛੱਡ, ਤੈਨੂੰ ਨਹੀਂ ਪਤਾ ਹੈਗਾ, ਤੇਰਾ ਵੀ ਦਿਮਾਗ ਨਹੀਂ ਕੰਮ ਕਰਦਾ। ਇਹਨੇ ਅੱਧਾ ਨਹੀਂ ਸੁੱਤ ਹੋਣਾ ਇਹਨੂੰ।
ਤੇਰਾ ਦਿਮਾਗ ਕੰਮ ਕਰਦਾ ਤੇਰਾ, ਹੈਂ?
ਆਹ ਵੇਖ ਲਓ ਭਾਜੀ ਇਹਨਾਂ ਦੇ ਕੰਮ।
ਮੇਰੇ ਹੱਥੀਂ ਪੈਂਦਾ ਪਿਆ, ਹੁਣ ਗੱਲ ਕੋਈ ਨਹੀਂ ਹੈਗੀ ਵੀਰ ਕੋਲ।
ਤੁਸੀਂ ਕਾਹਤੋਂ ਆਪਸ ਵਿੱਚ ਬੁੜੀਆਂ ਤੋਂ ਲੜੀ ਜਾਣ ਡਏ ਜੇ? ਕੋਈ ਸ਼ਰਮ ਕਰੋ ਕੋਈ।
ਓਏ ਇਹਦਾ ਦਿਮਾਗ ਨਹੀਂ ਕੰਮ ਕਰਦਾ, ਜਨਾਨੀ ਦਾ ਹੱਥ ਚੁੱਕਣਾ, ਸ਼ਰਮ ਕਰ ਕੁਛ।
ਆ ਜਿਹੜਾ ਇੰਨਾ ਬੋਲਣ ਡਈ ਤੇ ਮੈਂ ਨਹੀਂ ਸੁਣੀ।
ਨਹੀਂ, ਉਹ ਬੋਲਣ ਦੀ ਵਜ੍ਹਾ ਕੀ ਆ? ਹੈਂ?
ਵਜ੍ਹਾ ਕੀ ਆ ਭਾਜੀ, ਇਹਨੂੰ ਮੈਂ ਕਿਹਾ ਸੀ ਵੀ ਮੇਰੇ ਕਮਰੇ 'ਚ ਨਾ ਆ, ਬਸ ਉਹਦੇ ਤੋਂ ਹੀ ਲੱਗ ਪਏ ਬੋਲਣ।
ਤੈਨੂੰ ਮੈਂ 50 ਵਾਰੀ ਕਿਹਾ ਵਾ, ਜਦੋਂ ਘਰ ਦੇ ਚਾਰ ਜੀ ਇਕੱਠੇ ਹੁੰਦੇ ਆ, ਤੇਰਾ ਮਤਲਬ ਨਹੀਂ ਵਿੱਚ ਖਲੋਣ ਦਾ। ਤੂੰ ਕੀ ਕਰਦੀ ਇੱਥੇ ਖਲੋਤੀ?
ਜਾ ਪੁੱਤ, ਰਸੋਈ 'ਚ ਕੰਮ ਕੁਮ ਕਰ ਜਾ ਕੇ।
ਨਾ, ਇਹਨੇ ਕੰਮ ਕਾਹਨੂੰ ਕਰਨਾ? ਇਹ ਇੱਥੇ ਜੂ ਵੜੀ ਰਹਿੰਦੀ ਮੇਰੇ ਕਮਰੇ। ਇਹਨੂੰ ਪੁੱਛੋ ਭਾਜੀ, ਮੇਰੇ ਕਮਰੇ 'ਚ ਲੈਣ ਕੀ ਆਈ ਆ? ਜਦੋਂ ਮੈਂ ਮਨੇ ਕੀਤਾ ਵੀ ਮੇਰੇ ਕਮਰੇ ਦੀ ਸਾਫ਼ ਸਫਾਈ ਵੀ ਤੂੰ ਨਹੀਂ ਕਰਨੀ, ਮੈਂ ਆਪੇ ਕਰ ਲੂੰ। ਜਾਣ ਬੁੱਝ ਕੇ ਆਉਂਦੀ ਮੇਰੇ ਕਮਰੇ 'ਚ ਭੱਜ ਭੱਜ ਕੇ।
ਤੇ ਤੇਰਾ ਕੀ ਮਤਲਬ ਆ ਕਮਰੇ 'ਚ ਆਉਣ ਦਾ, ਜੇ ਤੂੰ ਉਹਨਾਂ ਨੇ ਮਨਾ ਕੀਤਾ ਵਾ ਤੇ? ਜਵਾਬ ਦੇ ਹੁਣ। ਉਹ ਗੁਰਮੀਤ, ਮੈਨੂੰ ਲੱਗਦਾ ਇਹਦੀ ਨੀਤ ਖਰਾਬ ਵਾ।
ਭਾਜੀ, ਸੱਚੀ ਇਹਦੀ ਨੀਤ ਖਰਾਬ ਆ। ਇਹ ਜਾਣ ਬੁੱਝ ਕੇ ਇਦਾਂ ਦੇ ਕੰਮ ਕਰਦੀ ਤੇ ਭੱਜ ਭੱਜ ਅੰਦਰਾਂ 'ਚ ਵੜਦੀ ਆ। ਇਹਨੂੰ ਆਖਿਆ ਬਾਹਰ ਦੇ ਕੰਮ ਕਰਿਆ ਕਰ, ਕੀ ਮਤਲਬ ਇਹਦਾ?
ਮੰਮੀ, ਇਹਨੂੰ ਘਰੋਂ ਕੱਢੋ ਹੁਣ।
ਨਾ ਇਦਾਂ ਕਿੱਦਾਂ ਘਰੋਂ ਕੱਢੋ? ਮੈਂ ਤੇ ਨਹੀਂ ਜਾਂਦੀ, ਇਹ ਮੇਰਾ ਘਰ ਆ।
ਬੱਲੇ ਤੇਰੇ, ਉਹ ਤੂੰ ਨੌਕਰਾਣੀ ਆ, ਨੌਕਰਾਣੀ ਬਣ ਕੇ ਰਹਿ, ਘਰ ਦੀ ਮਾਲਕਣ ਨਾ ਬਣਨ ਦੀ ਕੋਸ਼ਿਸ਼ ਕਰ।
ਉਹ ਮੈਂ ਮਾਲਕਣ ਹੀ ਆ, ਉਹ ਤੁਹਾਨੂੰ ਹੀ ਚੇਤਾ ਭੁੱਲ ਗਿਆ ਮੈਂ ਕੌਣ ਆ, ਪਰ ਮੈਨੂੰ ਤੇ ਯਾਦ ਆ ਨਾ।
ਉਹ ਇਹਦਾ ਮੰਮੀ ਦਿਮਾਗ ਖਰਾਬ ਹੋ ਗਿਆ ਈ ਉਹ, ਇਹਨੂੰ ਸਮਝਾਓ ਕੁਛ। ਇਹ ਘਰ ਦੀ ਨੌਕਰਾਣੀ ਐ।
ਉਹ ਦਿਮਾਗ ਮੇਰਾ ਖਰਾਬ ਹੋ ਗਿਆ? ਉਹ ਮੈਨੂੰ ਤੇ ਲੱਗਦਾ ਤੁਹਾਡਾ ਖਰਾਬ ਹੋ ਗਿਆ, ਜਿਹੜੀਆਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ। ਉਹ ਤੁਹਾਨੂੰ ਮੇਰਾ ਹੀ ਚੇਤਾ ਭੁੱਲ ਗਿਆ, ਹੁਣ ਤੁਸੀਂ ਮੈਨੂੰ ਘਰੋਂ ਬਾਹਰ ਕੱਢਣ ਆ, ਮੈਨੂੰ ਨੌਕਰਾਣੀ ਦੱਸਦੇ ਆ।
ਤੂੰ ਹੋਰ ਕੀ ਦੱਸਾਂ ਤੈਨੂੰ, ਤੂੰ ਹੈ ਹੀ ਨੌਕਰਾਣੀ ਐ ਤੇ।
ਚੱਲ ਅਮਨ, ਛੱਡ ਪੁੱਤ, ਉਰੇ ਆ ਤੂੰ, ਮੇਰੀ ਗੱਲ ਸੁਣ, ਇੱਧਰ ਆ।
ਹੈਂ, ਹੈਰਾਨਗੀ ਵਾਲੀ ਗੱਲ ਆ ਓਏ, ਟਿੱਡੀਆਂ ਵੀ ਮੱਕੇ ਨੂੰ ਚੱਲੀਆਂ ਈ ਓ।
ਭਾਜੀ, ਐਵੇਂ ਆਲਤੂ ਫਾਲਤੂ ਗੱਲਾਂ ਬੋਲਦੀ ਰਹਿੰਦੀ ਆ, ਨੌਕਰਾਣੀਆਂ ਵਾਲਾ ਹੱਕ ਤੇ ਸਮਝਦੀ ਨਹੀਂ। ਸੱਚੀ ਗੱਲ, ਕੋਈ ਦਾਲ ਚ ਕਾਲਾ ਹੈਗਾ ਵਾ, ਜਿੱਦਾਂ ਇਹ ਕਰਦੀ ਫਿਰਦੀ ਆ। ਉਧਰੋਂ ਚਿਮਚੇ ਵੱਡੇ ਇਹ ਸਾਈਡ ਲੈਣ ਨੂੰ।
ਗੁਰਮੀਤ, ਤੂੰ ਤੇ ਚੁੱਪ ਹੀ ਕਰ ਜਾ ਨਾ।
ਮੈਂ ਕਿਹਾ ਅੱਜ ਤੋਂ ਗਾਂਹ ਮੇਰੇ ਤੇ ਹੱਥ ਨਹੀਂ ਚੁੱਕਣਾ।
ਕਰ ਹੀ ਨਾ ਤੈਨੂੰ ਦੱਸਾਂ। ਉਹ ਵੀਰ, ਤੈਨੂੰ ਨਹੀਂ ਪਤਾ ਹੈਗਾ, ਤੂੰ ਐਵੇਂ ਵਿੱਚ ਆ ਜਾਂਦਾ ਵਾ ਰੌਲਾ ਪਾਉਣ ਵਾਸਤੇ, ਤੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ।
ਅੱਛਾ, ਤੈਨੂੰ ਪਤਾ ਵਾ।
ਉਹ ਸੱਚੀ ਕਹਿਣ ਡਈ ਆ, ਤੇਰਾ ਦਿਮਾਗ ਨਹੀਂ ਕੰਮ ਕਰਦਾ।
ਮੈਂ ਕਹਿੰਨੀ ਆ।
ਮੇਰਾ ਨਹੀਂ ਦਿਮਾਗ ਕੰਮ ਕਰਦਾ ਹੁਣ ਕੇ? ਤੁਹਾਡਾ ਦਿਮਾਗ ਕੰਮ ਕਰ, ਤੁਹਾਨੂੰ ਪੜ੍ਹਾ ਲਿਖਾ ਦਿੱਤਾ, ਪਾਲ ਪੋਸ ਦਿੱਤਾ, ਵੱਡਿਆਂ ਕਰਤਾ, ਵਿਆਹ ਤਾ ਤੈਨੂੰ।
ਉਹ ਵੀਰ, ਉਹ ਗੱਲਾਂ ਨਹੀਂ ਹੈਗੀਆਂ, ਜਿਹੜੀਆਂ ਗੱਲਾਂ ਤੈਨੂੰ ਚੇਤਾ ਆਉਣੀਆਂ ਚਾਹੀਦੀਆਂ, ਉਹ ਤੈਨੂੰ ਚੇਤਾ ਭੁੱਲ ਗਈਆਂ ਸਾਰੀਆਂ ਗੱਲਾਂ।
ਆਹੋ।
ਦਿਮਾਗ 'ਚ ਤੇਰੇ ਖਾਨੇ 'ਚ ਪਵੇ ਥੋੜੀ ਬਹੁਤੀ ਗੱਲ ਤੇ ਤੈਨੂੰ ਚੇਤਾ ਆਵੇ ਸਾਰਾ ਕੁਝ।
ਮੈਂ ਕਹਿਣੀ ਚੁੱਪ ਕਰ ਜੋ, ਤੁਹਾਡੀ ਸਮਝ ਤੋਂ ਸਾਰੀਆਂ ਗੱਲਾਂ ਬਾਹਰ ਨੇ।
ਤੇਰੇ ਵੱਲ 'ਚ ਹੋਇਆ ਸਾਰਾ ਕੰਮ ਇਸ ਟਾਈਮ ਤੇ, ਤਾਂ ਹੀ ਕਰਕੇ ਤੂੰ ਜ਼ਿਆਦਾ ਮੱਛਰ ਨਹੀਂ ਆ।
ਤੇ ਕੋਈ ਨਹੀਂ, ਕੋਈ ਟਾਈਮ ਤੁਹਾਡਾ ਵੀ। ਭਾਜੀ, ਤੁਸੀਂ ਨਾ ਇਹਨਾਂ ਦੀ ਸੁਣੋ।
ਉਹ ਨਹੀਂ, ਚਾਹੁੰਦਾ ਕੀ ਇਹ, ਗੱਲਾਂ ਕਰਨ ਕਿਹੜੀਆਂ ਡਿਆ ਵਾ?
ਭਾਜੀ, ਐਵੇਂ ਹੀ ਬਸ।
ਉਹ ਵੀ ਪਾਗਲ ਕਹੀ ਜਾਂਦਾ, ਉਹ ਵੀ ਜਿਹੜੀ ਨੌਕਰਾਣੀ ਉਹ ਮੈਨੂੰ ਪਾਗਲ ਕਹੀ ਜਾਂਦੀ ਹੈ।
ਬਸ।
ਚੱਕਰ ਕੀ ਹੈ ਇਹ?
ਉਹ ਨੌਕਰਾਣੀ ਤੇ ਪਤਾ ਨਹੀਂ ਕਿੰਨੇ ਕੁ ਤਰਸ ਆਉਣ ਡਿਆ। ਸੱਚੀ ਮੈਂ ਤੇ ਆਪ ਭਾਜੀ ਤੁਹਾਡੇ ਵਾਂਗੂ ਖਪੀ ਪਈ, ਸਤੀ ਪਈ ਆ ਘਰ ਦੇ ਵਿੱਚ।
ਹੁਣ ਮੇਰੀ ਸੁਣ ਲੈ ਗੱਲ, ਐਵੇਂ ਡਿਬਰ ਡਿਬਰ ਵੇਖੀ ਨਾ ਜਾ ਉਹਦੇ ਵੱਲ। ਮੈਂ ਤੈਨੂੰ ਅੱਗੇ ਸਮਝਾਇਆ ਕਿ ਹੱਥ ਚੁੱਕੇ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਉਹ ਕਿਉਂ ਗਰਮ ਹੋਈ ਜਾਂਦੇ ਜੇ? ਕਿਉਂ ਉਹਦੇ ਦੁਆਲੇ ਹੋਏ ਆ? ਉਹ ਤੇ ਹੈ ਹੀ ਸ਼ਦੈਣ ਵਾ। ਉਹ ਜਿਹੜੀ ਲੜਾਈ ਪਾ ਕੇ ਤੇ ਆਪ ਬਾਹਰ ਹੋ ਗਈ ਆ, ਉਹਦਾ ਤਾਂ ਦਿਮਾਗ ਟਿਕਾਣੇ ਨਹੀਂ ਹੈਗਾ।
ਤੇ ਬਲਜੀਤ, ਜੇ ਦਿਮਾਗ ਨਹੀਂ ਟਿਕਾਣੇ ਹੈਗਾ ਤੇ ਉਹਦੇ ਘਰ ਦੇ ਉਹਦਾ ਇਲਾਜ ਕਰਾਉਣ, ਤੇ ਇਹ ਲੋਕਾਂ ਦੇ ਘਰਾਂ 'ਚ ਮੱਲਾਂ ਮਾਰਨ ਨੂੰ ਫਿਰਦੀ ਆ।
ਆਹੋ, ਤੁਸੀਂ ਘੱਟ ਕਰਨੇ, ਉਹਦਾ ਦਿਮਾਗ ਨਹੀਂ ਟਿਕਾਣੇ ਹੈਗਾ, ਤੁਹਾਡਾ ਸਾਰਾ ਦਿਮਾਗ ਟਿਕਾਣੇ ਹੈਗਾ।
ਆ ਵੇਖ ਲਾ।
ਤੇ ਕੀ ਕਰੇ ਉਹ ਵੀ ਹੁਣ, ਤੁਸੀਂ ਗੁੱਸੇ 'ਚ ਹੀ ਬੜਾ ਪੈਂਦੇ ਆ ਤੇ ਹੁਣ ਉਹਦੇ ਘਰ ਦੇ ਅੱਗੇ ਨਾ ਪਿੱਛੇ ਕੋਈ ਵੀ ਨਹੀਂ ਹੈਗਾ ਤੇ ਇਲਾਜ ਹੁਣ ਉਹਦਾ ਕੌਣ ਕਰਾਵੇ? ਹੁਣ ਸਾਡੇ ਘਰ ਕੰਮ ਕਰਦੀ ਤੇ ਅਸੀਂ ਉਹਨੂੰ ਗੋਲੀ ਗੱਟਾ ਲਿਆ ਕੇ ਦੇਣਾ ਵਾ।
ਤੇ ਗੋਲੀ ਗੱਟਾ ਲਿਆ ਦਿਆ ਕਰੋ ਟਾਈਮ ਨਾਲ ਹੀ ਫਿਰ। ਤੇ ਬਾਕੀ ਗੁਰਮੀਤ, ਤੂੰ ਇਹਦੀਆਂ ਗੱਲਾਂ ਦਾ ਬਹੁਤਾ ਗੁੱਸਾ ਨਾ ਕਰੀ, ਹੈ ਤੇ ਉਹਦਾ ਦਿਮਾਗੋਂ ਥੋੜਾ ਪੈਦਲ ਹੀ ਆਏ ਵੀ। ਜੇ ਕੋਈ ਗੱਲਬਾਤ ਹੁੰਦੀ ਮੈਨੂੰ ਦੱਸ ਦਿਆ ਕਰ ਤੂੰ।
ਨਹੀਂ ਨਹੀਂ ਭਾਜੀ, ਮੈਨੂੰ ਤੁਹਾਡੇ ਹੁੰਦਿਆਂ ਕੋਈ ਚਿੰਤਾ ਨਹੀਂ। ਦੀਦੀ ਆ, ਤੁਸੀਂ ਆਪੇ ਸਮਝਾ ਲੈਨੇ ਆ।
ਚਲੋ ਤੁਸੀਂ ਮਾਰੋ ਦਰਾਣੀ ਜਠਾਣੀ ਗੱਲਾਂ ਬਾਤਾਂ, ਮੈਂ ਵੇਖਾਂ ਜਾ ਕੇ, ਮੋਟੇ ਦਿਮਾਗ ਦਾ ਹੈਗਾ, ਉਹ ਨਾ ਕਿਸੇ ਪਾਸੇ ਨਿਕਲ ਮੁੜ ਕੇ ਬਿਪਤਾ ਪਾਊਗੀ।
ਆਹੋ ਭਾਜੀ, ਵੇਖ ਵੀ ਆਓ ਤੁਸੀਂ। ਦੀਦੀ, ਕੀ ਸੀ?
ਨੀ ਭੈਣਾ, ਕੀ ਦੱਸਾਂ ਤੈਨੂੰ ਮੈਂ।
ਹਾਏ, ਦੱਸ ਤੇ ਸਹੀ ਕੁਛ।
ਨੀ ਉਹਦੇ ਵਿੱਚ ਜ਼ਹਿਰ ਦੀਆਂ ਗੋਲੀਆਂ ਹੀ।
ਹਾਏ ਮੈਂ ਮਰ ਜਾਂ, ਸੱਚੀ?
ਆਹੋ, ਮੈਂ ਸਾਰਾ ਕੁਝ ਚੈੱਕ ਕੀਤਾ। ਜਦੋਂ ਮੈਂ ਹੱਥ ਲਾਇਆ ਨਾ, ਇੰਨੀ ਸਮੈਲ ਮੇਰੇ ਹੱਥਾਂ ਨੂੰ ਚੜ ਗਈ ਜਿਹੜਾ ਕੋਈ ਹਿਸਾਬ ਨਹੀਂ ਹੈਗਾ।
ਹਾਏ
ਮੈਂ ਤੇ ਆਪ ਹੈਰਾਨ ਆ ਵੀ ਇਹ ਏਡਾ ਵੱਡਾ ਇਹਦਾ ਦਿਲ ਨਹੀਂ, ਉਹ ਸਾਡਾ ਸਾਰਿਆਂ ਦਾ ਘੋਗਾ ਚਿੱਤ ਕਰਨ ਨੂੰ ਫਿਰਦੀ ਓ।
ਦੀਦੀ, ਇਹ ਔਂਤਰੀ ਗੰਢਿਆਂ ਚੋਂ ਗੰਢੇਲ ਨਿਕਲੂਗੀ, ਮੈਨੂੰ ਪਤਾ ਹੀ ਨਹੀਂ। ਹਾਏ ਹਾਏ, ਇਹ ਵੀ ਉਹਨਾਂ ਦੀ ਪਾਰਟੀ 'ਚ ਰਲ ਗਈ, ਇਹਦਾ ਵੀ ਸ਼ੈਤਾਨੀ ਦਿਮਾਗ ਬਣ ਗਿਆ।
ਗੁਰਮੀਤ, ਪਾਰਟੀ ਦੀ ਤੇ ਗੱਲ ਵੱਖਰੀ ਆ, ਪਰ ਇੰਨਾ ਦਿਲ ਮਾੜਾ ਕਿਸੇ ਦਾ ਵੀ ਨਹੀਂ ਹੁੰਦਾ। ਹੁਣ ਜਿੰਨੀ ਮਰਜ਼ੀ ਇੱਕ ਦੂਜੇ ਨੂੰ ਚੁੱਕਣਾ ਦਈ ਜਾਈਏ ਆ, ਪਰ ਇਦਾਂ ਥੋੜੀ ਜੀ ਕਰਦਾ ਵੀ ਜ਼ਹਿਰ ਹੀ ਕਰ ਲੈ ਉਹ।
ਨਹੀਂ ਨਹੀਂ ਦੀਦੀ, ਕਿਸੇ ਦੀ ਜਾਨ ਲੈਣ ਨੂੰ ਜੀ ਨਹੀਂ ਕਰਦਾ। ਦੀਦੀ, ਹੁਣ ਤੇ ਮੈਨੂੰ ਡਰ ਲੱਗੀ ਜਾਣ ਡਿਆ ਵੀ ਪਤਾ ਨਹੀਂ ਮੌਤ ਆਪਣੇ ਸਿਰ ਤੇ ਹੀ ਘੂਕਣ ਡਈ ਆ, ਕੀ ਬਣ ਜਾਣਾ ਹੁਣ ਆਪਣੇ ਨਾਲ।
ਨਹੀਂ ਹੁਣ ਆਪਣੀ ਭੈਣ ਨਾਲ ਜੇ ਕੋਈ ਗੱਲ ਕਰੇ ਤੇ ਗੱਲ ਉਹ ਕਰਨ ਜੋਗੀ ਹੈ ਨਹੀਂ ਨਾ, ਉਹ ਗੱਲ ਕਰਨ ਨਹੀਂ ਦਿੰਦੀ ਆ, ਗਾੜੀ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਆ। ਜੇ ਇੱਥੇ ਆਈ ਸੀ ਤੇ ਕਿੰਨਾ ਲੜਨ ਡਈ ਸੀ।
ਮੈਂ ਕਹਿੰਨੀ ਆ ਵੀ ਇਹਦੀ ਹਿੰਮਤ ਨਹੀਂ ਸੀ ਹੁੰਦੀ ਬੋਲਣ ਦੀ, ਚੁੱਪ ਚੁੱਪ ਰਹਿੰਦੀ ਹੁੰਦੀ ਸੀ। ਆ ਥੋੜਿਆਂ ਕੁ ਦਿਨਾਂ ਦੇ ਵਿੱਚ ਤੇ ਇਹ ਐ ਚੜ ਗਈ ਆ ਜਿਵੇਂ ਕੀ ਹੁੰਦਾ ਵਾ।
ਨਹੀਂ ਮਾਤਾ ਸਾਡੀ ਕਿੱਡੀ ਜ਼ਾਲਮ ਹੁੰਦੀ ਸੀ ਪਹਿਲਾਂ, ਆ ਹੁਣ ਹੀ ਥੋੜੀ ਜਿਹੀ ਠੰਡੀ ਪਈ ਆ। ਆ ਮੈਂ ਤੇਰੇ ਨਾਲ ਆਈ ਆ ਤੇ।
ਨਹੀਂ ਨਹੀਂ, ਠੰਡੀ ਨਹੀਂ ਪਈ, ਮੈਨੂੰ ਲੱਗਦਾ ਵੀ ਇਹ ਮਾਤਾ ਹੀ ਇਹਦੇ ਚ ਬੋਲਦੀ ਆ, ਹੋਰ ਕੋਈ ਗੱਲ ਨਹੀਂ। ਆਪ ਉਹ ਚਾਤਰ ਬੜੀ ਆ, ਚਲਾਕ ਪਤਾ ਕਿੰਨੀ ਆ, ਉਹਨੇ ਇਹਨੂੰ ਗਾੜੀ ਲਾਤਾ ਵੀ ਤੂੰ ਆਪਣੀ ਭੈਣ ਨਾਲ ਟੱਕਰ ਲੈ।
ਨਹੀਂ ਮਾ ਉਹ ਤੇ ਗੱਲ ਵਾ, ਮਾਤਾ ਵੀ ਕਿੱਡੀ ਚੰਡਾਲ ਚੌਂਕੜੀ ਸੀ ਤੇ ਉਹ ਇਹਨੂੰ ਲਿਆਉਣ ਦੇ ਬਦਲੇ ਮੈਨੂੰ ਘਰੋਂ ਕੱਢਿਆ, ਕਹੀ ਕੋ ਕੀਤਾ। ਹੁਣ ਕੀ ਪਤਾ ਉਹਦੇ ਦਿਲ 'ਚ ਤੇ ਇਹਦੇ ਦਿਲ 'ਚ ਕੀ ਵਸਣ ਡਿਆ ਵਾ।
ਪਰ ਮੈਨੂੰ ਇਹ ਦੱਸ ਵੀ ਇਹਨਾਂ ਚੰਡਾਲਣੀਆਂ ਦਾ ਕੀਤਾ ਕੀ ਜਾਵੇ? ਮੇਰਾ ਤੇ ਜੀ ਕਰਨਾ ਨਾ ਵੀ ਘਰੋਂ ਬਾਹਰ ਕੱਢ ਕੇ ਧੁੱਪੇ ਇਹਨਾਂ ਨੂੰ ਬਾਲਦਾ ਤੇ ਕੁੰਡੀਆਂ ਲਾਦਾਂ ਵੀ ਹੁਣ ਤੁਹਾਨੂੰ ਪਾਣੀ ਦੀ ਘੁੱਟ ਨਹੀਂ ਦੇਣੀ ਪਾਪਣੋ ਤੁਹਾਨੂੰ।
ਬਾਹਰ ਕਿੱਦਾਂ ਕੱਢੀਏ? ਮੰਮੀ ਨੇ ਕੱਢਣ ਦੇਣੀ ਆ? ਮੰਮੀ ਨੇ ਤੇ ਸਾਨੂੰ ਘਰੋਂ ਬਾਹਰ ਕੱਢ ਦੇਣਾ।
ਵੇਖ ਅਮਨ, ਤੇਰੇ ਮੈਂ ਮਸਾਂ ਉਧਰੋਂ ਧੋ ਕੇ ਲਿਆਈ ਆ। ਉਹ ਤਾਂ ਤੇਰੇ ਸਾਹਮਣੇ ਜ਼ਿਆਦਾ ਤੇਰੇ ਨਾਲ ਲੜਦੀਆਂ ਵਾ, ਇਸ ਕਰਕੇ ਵੀ ਰਘਬੀਰ ਨੂੰ ਪਤਾ ਲੱਗ ਜੇ, ਤੂੰ ਭੜਕ ਪਏ ਤੇ ਤੂੰ ਆਪਣੇ ਮੂੰਹ ਸਚਾਈ ਬੋਲ ਦੇ। ਤੈਨੂੰ ਸ਼ਦਾਲੇ ਕਿਉਂ ਨਹੀਂ ਪਤਾ ਲੱਗਦਾ? ਵੇਖ, ਟਾਈਮ ਆਉਣ ਦੇ, ਸਭ ਕੁਝ ਪਤਾ ਲੱਗ ਜਾਣਾ ਉਹਨੂੰ। ਜਦੋਂ ਉਹਨੂੰ ਪਤਾ ਲੱਗ ਗਿਆ ਨਾ, ਫੇਰ ਤੂੰ ਆਪਣੇ ਘਰ ਦੀ ਮਾਲਕ ਹੀ ਬਣਨਾ ਵਾ।
ਉਹ ਮੰਮੀ, ਉਦੋਂ ਤਾਂ ਚੁੱਪ ਚੁੱਪ ਹੀ ਰਹਿਣੀ ਆ, ਬੜੀ ਸੋਹਣੀ ਤੇ ਕੰਮ ਕਰੀ ਜਾਨੀ, ਜਿੱਦਾਂ ਮੈਨੂੰ ਕਹੀ ਜਾਂਦੇ ਮੈਂ ਕਰੀ ਜਾਨੀ ਆ। ਆ ਹੁਣ ਜਾਣ ਜਾਣ ਕੇ ਲੱਗੀ ਸੀ ਮੈਨੂੰ ਕਹਿਣ ਮੈਨੂੰ ਵੀ ਗੁੱਸਾ ਆ ਗਿਆ ਮੰਮੀ, ਮੈਂ ਤੇ ਲੱਗੀ ਸੀ ਰਸੋਈ ਦੇ ਵਿੱਚ ਚਾਹ ਬਣਾਉਣ ਤੇ ਇਹ ਉੱਤੋਂ ਦੀ ਬਕਵਾਸ ਕਰਨ ਲੱਗ ਪਈ।
ਕਰਦੀਆਂ ਰਹਿੰਦੇ ਬਕਵਾਸ, ਉਹ ਜਾਣ ਜਾਣ ਕੇ ਤੈਨੂੰ ਨੀਵਾਂ ਵਿਖਾਲਣ ਵਾਸਤੇ ਬਕਵਾਸ ਕਰਦੀਆਂ ਵਾ ਵੀ ਕਿਹੜਾ ਵੇਲਾ ਵਾ ਇਹਦੇ ਮੂੰਹੋਂ ਕੁਛ ਨਿਕਲੇ ਤੇ ਚੱਲ ਇਹੋ ਗੱਲ ਬਾਜੀ ਜਾਵੇ ਪਲਟ। ਪੁੱਤ, ਦੜ ਵੱਟ ਜਮਾਨਾ ਕੱਟ, ਭਲੇ ਦਿਨ ਹੋਣਗੇ, ਕਦੀ ਤੇਰੇ ਵੀ ਦਿਨ ਆਉਣੇ ਆ, ਤੂੰ ਟੈਨਸ਼ਨ ਨਾ ਲੈ। ਐਵੇਂ ਨਾ ਉਹ ਗੱਲ ਬੋਲਿਆ ਕਰ। ਜੇ ਤੂੰ ਉਹ ਗੱਲ ਇੰਨਾ ਬੋਲੇਗੀ, ਰਘਬੀਰ ਉਹ ਗੱਲ ਦਿਮਾਗ ਤੇ ਬੋਝ ਲਊਗਾ ਜ਼ਿਆਦਾ, ਤੇ ਉਹ ਗੱਲ ਨਾ ਦਿਮਾਗ ਦੀ ਨਾਲੀ ਪਾਟ ਜੇ, ਫੇਰ ਅਸੀਂ ਕੀ ਕਰਾਂਗੇ?
ਉਹ ਮੰਮੀ, ਬਥੇਰਾ ਚੁੱਪ ਰਹਿਨੀ ਆ, ਮੈਂ ਵੀ ਕੀ ਕਰਾਂ, ਗੁੱਸੇ 'ਚ ਬੋਲਿਆ ਜਾਂਦਾ ਮੇਰੇ ਕੋਲੋਂ ਵੀ। ਫੇਰ।
ਨਾ ਨਾ ਮੇਰਾ ਪੁੱਤ, ਬੋਲਿਆ ਨਾ ਕਰ। ਮੈਂ ਹਜੇ ਤੈਨੂੰ ਖਿੱਚ ਰਿਹਾ ਇੰਨੇ ਤੇ ਤੂੰ ਤਾਂ ਹੁਣੇ ਸਭ ਕੁਝ ਉਗਲ ਦੇਣਾ ਸੀ, ਬੋਲ ਦੇਣਾ ਸੀ।
ਮੰਮੀ, ਤੁਸੀਂ ਓਦਾਂ ਦੇਖਿਆ ਉਹ ਵੀ ਕਿੱਦਾਂ ਬਕਵਾਸ ਲੱਗੀ ਸੀ ਕਰਨ।
ਕੋਈ ਗੱਲ ਨਹੀਂ, ਕਰਨ ਦੇ, ਸਾਡੇ ਕੰਨ ਨਹੀਂ ਕਾਲੇ ਹੋ ਚੱਲਦੇ। ਬੋਲਦੀਆਂ ਰਹਿਣ ਦੇ, ਜੋ ਕਰਦੀਆਂ ਕਰਦੀਆਂ ਰਹਿਣ ਦੇ। ਅੱਜ ਉਹੀ ਗੱਲ ਫੇਰ ਬਾਰ-ਬਾਰ ਵੀ ਉਹਨਾਂ ਦਾ ਟਾਈਮ ਵਾ। ਜਦੋਂ ਰਘਬੀਰ ਨੂੰ ਚੇਤਾ ਆ ਗਿਆ ਨਾ, ਵੇਖੀ ਕਿੱਦਾਂ ਦਾ ਡਾਂਗ ਵਰਦੀ, ਫੇਰ ਪਤਾ ਲੱਗਣਾ ਇਹਨਾਂ ਨੂੰ ਡਾਂਗ ਵਰਦੀ, ਵਾਰ ਨਹੀਂ ਆਉਣਾ, ਫੇਰ ਤੂੰ ਵੇਖੀ ਕੀ ਬਣਦਾ।
ਹਾਏ ਦੀਦੀ, ਕੀ ਸਿਆਪੇ ਚ ਪਏ ਆ। ਮੈਂ ਤਾਂ ਨਹੀਂ ਰੋਜ਼ ਰੋਜ਼ ਦੇ ਜੱਬ ਨਾਲੋਂ ਨਾ ਭਾਜੀ ਨੂੰ ਸਾਰੀ ਸੱਚਾਈ ਆਪਾਂ ਦੱਸ ਹੀ ਦਈਏ, ਵੇਖਿਓ ਕਿੱਦਾਂ ਕੰਨੋਂ ਫੜ ਕੇ ਇਹਨੂੰ ਬਾਹਰ ਕੱਢਦਾ।
ਆਹ ਦੱਸ ਦੇ, ਦੱਸ ਦੇ ਜਾ। ਅੱਗੇ ਦਿਮਾਗ ਬੜਾ ਟਿਕਾਣੇ ਆ ਨਾ, ਜਿਹੜਾ ਦੱਸ ਕੇ ਤੇ ਹੋਰ ਪਵਾੜਾ ਪਾਉਣਾ ਈ ਆ। ਪਤਾ ਪੁਤਾ ਲੱਗਦਾ ਨਹੀਂ ਆ ਕੀ ਤਾਂ ਕਿੱਥੇ ਹੋਸ਼ ਗਵਾਚੀ ਆ।
ਆਹੋ।
ਇੰਨਾ ਸ਼ੁਕਰ ਕਰ ਉਹ ਤੇਰੇ ਵੱਲ ਦਾ ਤੇ ਹੋ ਗਿਆ, ਉਹ ਤੈਨੂੰ ਛੁਡਾ ਤੇ ਦਿੰਦਾ ਨਾ ਮਨੀ ਕੋਲੋਂ। ਨਹੀਂ ਤੇ ਜੇ ਪਹਿਲਾਂ ਵਰਗਾ ਦਿਮਾਗ ਹੁੰਦਾ ਨਾ, ਇਹਨਾਂ ਨੇ ਸਾਨੂੰ ਕੁੱਟ-ਕੁੱਟ ਮਾਰ ਦੇਣਾ ਸੀ।
ਦੀਦੀ, ਫਿਰ ਰੱਬ ਨੇ ਹੀ ਸੁਣੀ ਆਪਣੀ, ਨਹੀਂ ਤੇ ਆਪਾਂ ਨੂੰ ਤੇ ਸਾਰੇ ਵੇਹ ਵਿਖਾਲੀ ਆਪਾਂ ਦਿੰਦੀਆਂ ਹਾਂ ਇਹਨਾਂ ਨੂੰ। ਫੋਨ ਕਰਕੇ ਮੰਮੀ ਨੂੰ ਦੱਸਾਂ ਤੇ ਕੀ ਬੀਤੇ ਉਹਦੇ ਦਿਲ ਤੇ, ਦੱਸ।
ਨਹੀਂ, ਤੁਸੀਂ ਇਕੱਠੀਆਂ ਇਸ ਕਰਕੇ ਬਹਿੰਦੀਆਂ ਜੇ, ਤਲੂਣੀਆਂ ਛੇੜ ਹੀ ਛੱਡਦੀਆਂ ਜੇ, ਲੜਾਈ ਨੂੰ ਆਵਾਜ਼ਾਂ ਮਾਰਦੀਆਂ ਰਹਿੰਦੀਆਂ ਹਰ ਵੇਲੇ ਤੁਸੀਂ।
ਕੀ ਮਾਤਾ ਲੜਾਈ ਨੂੰ ਆਵਾਜ਼ਾਂ ਮਾਰੀਆਂ ਵਾ? ਕੀ ਲੜਾਈ ਨੂੰ ਆਵਾਜ਼ਾਂ ਮਾਰੀਆਂ? ਉਹਨੇ ਸਿਖਾਤਾ, ਉਹਦੀ ਸਿਖਾਲਤ ਤੇ ਪੱਥਰ ਪਾੜ ਦਿੰਦੀ ਆ, ਤੂੰ ਆ ਜਾਂਦੀ ਉਸੇ ਵੇਲੇ ਲੜਨ ਸਾਡੇ ਨਾਲ।
ਮੈਂ ਉਹ ਨਹੀਂ ਮੈਨੂੰ ਸਿਖਾਲਦੀ, ਤੈਨੂੰ ਪਤਾ ਲੱਗ ਜੂਗਾ। ਜਿਹੜੇ ਤੂੰ ਕਹਾਣੀਆਂ ਪਿੱਤੀਆਂ ਪੜਦੀਆਂ ਜੇ ਨਾ, ਤੁਹਾਨੂੰ ਸਾਰਾ ਪਤਾ ਲੱਗ ਜੂ ਜਿੱਦਾਂ ਤੁਸੀਂ ਕਰਦੀਆਂ ਜੇ।
ਨਾ ਸਾਨੂੰ ਕੀ ਪਤਾ ਲੱਗ ਜਾਊਗਾ? ਅਸੀਂ ਕਿਹੜੀਆਂ ਛੇੜਾਂ ਛੇੜਦੀਆਂ? ਮਾਤਾ, ਤੈਨੂੰ ਬਹੁਤੀ ਤਕਲੀਫ ਹੁੰਦੀ ਆ, ਛੇੜਦੀਆਂ ਤੇ ਛੇੜਦੀਆਂ ਸਹੀ ਫਿਰ।
ਇਹ ਤਕਲੀਫ ਦਾ ਤਾਂ ਤੈਨੂੰ ਲੱਗ ਜੂਗਾ ਪਤਾ, ਜਿਹੜਾ ਤੂੰ ਮੂੰਹ ਪਾੜ ਪਾੜ ਬੋਲਦੀ ਹੈ ਨਾ, ਵੇਖੀ ਰਘਬੀਰ ਨੂੰ ਆ ਲੈਣ ਦੇ ਹੋਸ਼ ਚ, ਵੇਖੀ ਤੇਰਾ ਹਾਲ ਕੀ ਤੁਹਾਡਾ ਹੁੰਦਾ।
ਤਕਲੀਫ ਤੇ ਮਾਤਾ ਸਾਰਿਆਂ ਨੂੰ ਹੋ ਜਾਣੀ ਸੀ ਜੇ ਮੈਂ ਨਾ ਵੇਂਦੀ ਤੇ। ਉਧਰ ਵੇਖ ਜਾ ਕੇ, ਐਨੇ ਜ਼ਹਿਰ ਦੀਆਂ ਉਹਨੇ ਪੁੜੀਆਂ ਮੰਗਾਈਆਂ, ਗੋਲੀਆਂ ਵਾ ਵਿੱਚ। ਜਦੋਂ ਸਾਰਿਆਂ ਨੂੰ ਦੇ ਦਿੰਦੀ ਨਾ ਤੇ ਸਾਰਿਆਂ ਨੇ ਨੀਂਦੇ ਸੌ ਜਾਣਾ ਸੀ ਪੱਕੀ ਵਾਲੀ, ਤੇ ਮੁੜ ਕੇ ਤੇਰੇ ਵਰਗੀ ਨੂੰ ਪਤਾ ਵੀ ਨੀ ਲੱਗਣਾ ਸੀ, ਸਿੱਧਾ ਸ਼ਮਸ਼ਾਨ ਘਾਟ 'ਚ ਤੈਨੂੰ ਪਹੁੰਚਾਉਣਾ ਸੀ।
ਆਹੋ।
ਉਹ ਤਾਂ ਭਾਵੇਂ ਨਾ ਪਹੁੰਚਾਵੇ, ਤੁਸੀਂ ਮੈਨੂੰ ਪਹਿਲਾਂ ਹੀ ਪਹੁੰਚਾਉਣਾ। ਜਿਹੋ ਜਿਹੀਆਂ ਤੁਸੀਂ ਹੈਗੀਆਂ, ਸਲਾਹਾਂ ਤਾਂ ਤੁਸੀਂ ਕਰਦੀਆਂ ਰਹਿੰਦੀਆਂ ਜੇ ਤੇ ਨਾਂ ਤੁਸੀਂ ਉਹਦਾ ਲਾ ਦਿੰਦੀਆਂ ਜੇ।
ਦੱਸ ਗੁਰਮੀਤ, ਫਿਰ ਦੱਸ।
ਏਦਾਂ ਕਿੱਦਾਂ ਨਾਂ ਲਾਉਣ ਡਈਆਂ ਅਸੀਂ? ਜਾ ਉਹਦਾ ਫੋਨ ਫੜ ਕੇ ਲਿਆ ਮਾਤਾ, ਮੈਂ ਵਿਖਾ ਲਾਂ, ਉਹਨੂੰ ਪੁੱਛ ਵੀ ਆ ਕਿਹਨੂੰ ਫੋਨ ਕੀਤਾ ਤੇ ਕਿਹਦੇ ਤੋਂ ਮੰਗਵਾਇਆ ਈ।
ਅੱਛਾ, ਹੁਣ ਮੈਂ ਉਹਦਾ ਫੋਨ ਫੜ ਕੇ ਲਿਆਵਾਂ? ਕੀ ਪਤਾ ਤੁਸੀਂ ਆਪ ਹੀ ਨੀ ਕੋਈ ਭਰਪੂਰ ਦਿੱਤਾ ਵਿੱਚ।
ਨਹੀਂ ਮਾਤਾ, ਫੋਨ ਫੜਨਾ ਨਾ।
ਮੈਂ ਸਾਰੀ ਦੀਦੀ ਵੀਡੀਓ ਬਣਾਈ ਆ, ਮੇਰੇ ਕੋਲ ਪ੍ਰੂਫ ਹੈਗੇ ਆ। ਚੱਲ ਆ ਵਿਖਾ ਲਾਂ ਜੇ ਬਹੁਤੀ ਗੱਲ ਆ।
ਚੱਲ ਨੀ ਚੱਲ, ਤੁਰੀਆਂ ਚਲੋ ਤੁਸੀਂ, ਉਹ ਗੱਲ ਪ੍ਰੂਫ ਹੀ ਲੈ ਕੇ ਬੈਠੀਆਂ ਰਹਿੰਦੀਆਂ ਜੇ।
ਜਾ।
ਜਿਹਦੇ ਮਗਰ ਪੈਂਦੀਆਂ ਤੁਸੀਂ ਪੈਂਦੀਆਂ ਰਹਿੰਦੀਆਂ ਦੋਵੇਂ ਜਣੀਆਂ, ਪਤਾ ਨੀ ਕਿਹੜੀਆਂ ਗੱਲਾਂ ਕਰਦੀਆਂ ਰਹਿੰਦੀਆਂ, ਹਰ ਵੇਲੇ ਸਕੀਮਾਂ ਘੜਦੀਆਂ ਰਹਿੰਦੀਆਂ ਤੁਸੀਂ।
ਸਕੀਮਾਂ ਤੇ ਮਾਤਾ ਤੁਸੀਂ ਦੋਵੇਂ ਜਾਣੇ ਘੜਦੀਆਂ ਵਾ। ਉਹ ਇੰਨਾ ਸ਼ੁਕਰ ਵਾ ਉਹ ਜਿਹੜੀ ਰਘਬੀਰ ਨੂੰ ਹੋਸ਼ ਭੁੱਲ ਗਈ ਆ, ਨਹੀਂ ਤਾਂ ਤੁਹਾਡੇ ਨਾਲ ਰਲ ਰਲ ਕੇ ਪਤਾ ਨਹੀਂ ਕੀ ਕਾਂਡ ਕਰ ਦੇਣਾ ਸੀ ਉਹਨੇ।
ਤੇ ਜਿੱਦਣ ਹੋਸ਼ ਆ ਗਈ ਨਾ ਤੇ ਫੇਰ ਉਹਨੇ ਕਿਹੜਾ ਘੱਟ ਕਰਨਾ।
ਮਾਤਾ, ਤੈਨੂੰ ਸੱਚ ਨਹੀਂ ਆਉਣ ਡਿਆ ਉਹਦੇ ਤੇ।
ਫੇਰ ਵੇਖੀ।
ਤੇਰੇ ਦਿਲ 'ਚ ਕੀ ਚੱਲਣ ਡਿਆ ਤੈਨੂੰ ਬਿਲਕੁਲ ਸੱਚ ਨਹੀਂ। ਜੇ ਮੈਂ ਤੈਨੂੰ ਆਖਣੀ ਪ੍ਰੂਫ ਵਿਖਾਲਦੀ ਆ, ਹਾਂ ਤੇ ਭਰ ਇੱਕ ਵਾਰੀ, ਪਰ ਨਾ ਕੰਨ ਤੇ ਜੂੰ ਨਹੀਂ ਸਰਕਦੀ।
ਤੂੰ ਗੁਰਮੀਤ, ਫੋਨ ਫੜ ਕੇ ਲਿਆ ਤੇ ਮਾਤਾ ਨੂੰ ਦਿਖਾ ਲਈਏ, ਸਭ ਤੇਰੇ ਅੱਖਾਂ ਕੰਨ ਖੁੱਲ ਜਾਣੇ, ਤੈਨੂੰ ਲੱਗ ਪਤਾ ਜਾਣਾ ਵੀ ਤੇਰੀ ਨੌ ਕਰਦੀ ਕੀ ਜਿਹੜੀ ਨਵੀਂ ਤਾਜੀ ਤੂੰ ਲਿਆ ਕੇ ਰੱਖੀ ਆ।
ਅੱਛਾ। ਮੈਨੂੰ ਪਤਾ ਵਾ ਪੁਰਾਣੀਆਂ ਵੀ ਕੀ ਕਰਦੀ ਆ ਤੇ ਨਵੀਆਂ ਵੀ ਕੀ ਕਰਦੀ ਆ, ਮੈਨੂੰ ਸਾਰਾ ਪਤਾ ਵਾ।
ਕੀ ਕੀਤਾ? ਤੇਰੀ ਸੇਵਾ ਹੀ ਕੀਤੀ ਇੰਨੇ ਸਾਲ।
ਆ ਬਹੁਤ ਸੇਵਾ ਕੀਤੀ ਤੂੰ।
ਕੀਤੀ ਹੈਗੀ।
ਬਹੁਤ ਸੇਵਾ ਕੀਤੀ ਤੂੰ, ਤੂੰ ਤਾਂ ਹੱਦ ਤੋੜ ਦਿੱਤੀ ਸੇਵਾ ਦੀ।
ਮੁੰਡੇ ਨੇ ਏਡੀ ਜਾਨ ਦੁਖੀ ਕੀਤੀ ਆ ਨਾ। ਐ ਵੀਰ, ਤੂੰ ਚੱਲ ਘਰ, ਮੈਂ ਮਗਰੇ ਤੇਰੇ ਆਉਣਾ ਵਾ। ਤੇ ਕਦੋਂ ਦਾ ਮੈਂ ਡਿਆਂ ਡੀਕਣ, ਹਜੇ ਤੱਕ ਨਹੀਂ ਮੁੜਿਆ। ਕਿਤੇ ਮੁੜਿਆ ਮੈਨੂੰ ਵਾਧੂ ਦੀ ਟੈਨਸ਼ਨ ਹੋ, ਕਿਤੇ ਪੁੱਠਾ ਸਿੱਧਾ ਨਕਾਰਾ ਕਰ ਲਏ ਕੋਈ।
ਭਾਜੀ, ਕੀ ਸੋਚਣ ਡਏ ਹੋ?
ਉਹ ਕੁਛ ਨਹੀਂ, ਸੋਚਣਾ ਕੀ ਆ, ਮਨੀ ਬਾਰੇ ਡਿਆ ਸੋਚਣ। ਮੈਨੂੰ ਕਹਿੰਦਾ ਭਾਜੀ ਤੁਸੀਂ ਘਰ ਚੱਲੋ, ਤੇ ਹਜੇ ਤੱਕ ਨਹੀਂ ਮੁੜਿਆ। ਮੈਨੂੰ ਟੈਨਸ਼ਨ ਹੁੰਦੀ ਆ ਉਹਦੀ।
ਕੋਈ ਨਹੀਂ। ਤੁਸੀਂ ਫਿਕਰ ਨਾ ਕਰੋ, ਉਹਨਾਂ ਨੇ ਆ ਜਾਣਾ। ਉਹ ਕਿਤੇ ਬੈਠੇ ਖਾਂਦੇ ਪੀਂਦੇ ਹੋਣੇ ਹੋਟਲ ਤੇ।
ਬਹਿ ਜਾ ਤੂੰ ਵੀ।
ਬਹਿਣਾ ਮੈਂ ਕੀ ਆ, ਮੈਂ ਨਾ ਤੁਹਾਨੂੰ ਵੀਡੀਓ ਵਿਖਾ ਲੈਣੀ ਸੀ ਇੱਕ।
ਉਹ ਵੀਡੀਓ, ਮੇਰਾ ਨਹੀਂ ਮੂਡ ਹੈਗਾ ਵੀਡੀਓ ਵੇਖਣ ਦਾ ਕੋਈ ਵੀ।
ਉਹ ਭਾਜੀ, ਵੇਖੋ ਤਾਂ ਸਹੀ, ਇਹਦੇ ਵਿੱਚ ਤੁਹਾਨੂੰ ਨਾ ਸੱਚਾਈ ਸਮਝ ਆ ਜਾਣੀ ਸਾਰੀ। ਵੇਖਿਓ, ਇਹ ਚ ਬੜੀ ਵਧੀਆ ਗੱਲ ਜੇ ਜਿਹੜੀ ਤੁਹਾਡੇ ਵਾਸਤੇ ਜ਼ਰੂਰੀ ਆ।
ਕਿਹੜੀ ਫਿਲਮ ਦੀ ਆ ਇਹ?
ਵੇ ਇਹ ਕੀ ਵੇਖਣ ਦੇ?
ਆਹ ਕਲਿੱਕ।
ਇਹ ਤਾਂ ਐਵੇਂ ਭਕਾਈ ਮਾਰਦੀ ਰਹਿੰਦੀ ਆ।
ਮੰਮੀ, ਉਹ ਫੋਨ ਤੋੜ ਕੇ ਸੁੱਟਦਾ ਤੇ ਮਿੰਟ ਚੋਂ ਦੀ।
ਅੱਗ ਲੱਗੇ ਫੋਨ ਨੂੰ, ਇਹ ਤੇ ਵਿਹਲੀਆਂ ਵਾ, ਇਹੋ ਜਿਹੇ ਕੰਮ ਵਿਖਾਲਦੀਆਂ ਰਹਿੰਦੀਆਂ ਤੇ ਵੀਡੀਓ ਬਣਾਉਂਦੀਆਂ ਰਹਿੰਦੀਆਂ ਵੰਨ ਦੀਆਂ ਵੀਡੀਓ। ਤੂੰ ਵੇਖ, ਤੂੰ ਸ਼ਦਾਈ ਆ ਜਿਹੜੇ ਇਹਨਾਂ ਦੀਆਂ ਵੀਡੀਓ ਵੇਖਣ ਲੱਗਾ।
ਕੋਈ ਨਹੀਂ ਭਾਜੀ, ਮੈਂ ਉਹ ਵੀਡੀਓ ਨਾ ਦੀਦੀ ਦੇ ਫੋਨ 'ਚ ਵੀ ਸੈਂਡ ਕੀਤੀ ਸੀ। ਕੋਈ ਨਹੀਂ, ਤੁਹਾਨੂੰ ਮੈਂ ਉਹ ਤੋਂ ਵਿਖਾਲ ਦੇਣੀ। ਫੇਰ ਕੀ ਆ, ਇਹ ਬੰਦ ਹੋ ਗਿਆ ਤੇ ਫਿਰ ਕੀ ਹੋ ਗਿਆ? ਮੰਮੀ, ਫੋਨ ਤੇ ਆਪਣੇ ਘਰ 'ਚ ਕਈ ਹੈਗੇ ਆ।
ਜਾ ਨੀ ਜਾ, ਤੂੰ ਤੇ ਦੀਦੀ ਇਸੇ ਕੰਮਾਂ ਨੂੰ ਆ, ਲੋਕਾਂ ਦੀਆਂ ਵੀਡੀਓ ਬਣਾਈ ਜਾਂਦੀਆਂ ਜੇ, ਪਤਾ ਨਹੀਂ ਆਪਣੀਆਂ ਵੀ ਬਣਾਈ ਜਾਂਦੀਆਂ, ਲੋਕਾਂ ਦੀਆਂ ਪਤਾ ਨੀ ਕੀ ਕਰਦੀਆਂ ਰਹਿੰਦੀਆਂ ਵਿਹਲੀਆਂ। ਤੂੰ ਉਹ ਕੁੜੀ ਨੂੰ ਕੰਮ ਹਰ ਵੇਲੇ ਗਾਲਾਂ ਕੱਢ ਕੇ ਕੰਮ ਲਾ ਛੱਡਦਾ, ਕੰਮ ਨਹੀਂ ਕਰਦੀ ਨੌਕਰਾਣੀ। ਇਹਨਾਂ ਨੂੰ ਵੀ ਰੋਇਆ ਕਰ, ਥੋੜਾ ਬਹੁਤਾ ਕੰਮ ਕਰਿਆ ਕਰ।
ਐਡਾ ਮਹਿੰਗਾ ਮੇਰਾ ਫੋਨ ਆ, ਡੰਡ ਲਾ ਕੇ ਰੱਖ ਦਿੱਤੀ ਆ। ਆ ਗਏ ਦੀਦੀ, ਆਪਣਾ ਫੋਨ ਲੈ ਕੇ ਆਓ, ਮੈਂ ਭਾਜੀ ਨੂੰ ਵੀਡੀਓ ਵਿਖਾ ਲੈਣੀ ਆ। ਆ ਫੋਨ ਮੇਰਾ ਬੰਦ ਕਰਕੇ ਰੱਖ ਦਿੱਤਾ ਸੁੱਟ ਕੇ ਥੱਲੇ।